ਚੱਜ ਦੀ ਫੋਟੋ ਤਾਂ ਲਾਉਂਦੇ ਨਹੀਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇਰੀ ਕਾਰ
ਇਹ ਤਿੱਖੇ ਦਾਤਰ ਤੁਮ ਕਹਾਂ ਸੇ ਲਾਤੇ ਹੋ?
ਉਹਨੂੰ ਕਦਾਂ ਨਾਲ ਲਈ ਫੜਦਾ।
ਚਲੋ ਜੀ, ਹੁਣ ਗੁੱਸਾ ਵੀ ਛੱਡਿਆ ਕਰੋ ਪ੍ਰਧਾਨ ਜੀ।
ਨਾ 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 ਨਾ, ਆਪਣਾ ਆਪਣੀ ਨਹੀਂ ਇਹਦੇ ਨਾਲ ਬਣਦੀ।
ਮੈਂ ਕਿਹਾ ਜੀ, ਐ ਨਹੀਂ ਕਰਦੇ ਹੁੰਦੇ, ਗੱਲ ਸੁਣੋ ਜੀ।
ਮੈਂ ਤਾਂ ਨਵੀਂ ਕਰਤਾ ਇਹ ਤੋਂ।
ਓਹੋ, ਉਹ ਤਾਂ ਦੁਬਾਰੇ ਵੀ ਪੈ ਜਾਂਦਾ ਹੁੰਦਾ ਐ ਤਾਂ ਆਪਣੀ ਵੀਹ ਵਾਰੀ ਲੜਾਈ ਹੋਈ ਹੈ ਪ੍ਰਧਾਨ ਜੀ।
ਨਾ ਨਾ ਨਾ, ਦੁਬਾਰੇ ਨਹੀਂ। ਪੈਨਸ਼ਨ ਕੱਟ ਗਈ ਗਾਹ ਤੂੰ ਇਹਦੀ।
ਮਾਫੀ ਮੰਗਣਾ ਹੈ ਵਿਚਾਰਾ, ਮਾਫੀ ਮੰਗਣਾ ਹੈ।
ਨਾ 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 ਨਾ, ਮੇਰੀਆਂ ਨਜ਼ਰਾਂ ਤੋਂ ਦੂਰ ਭੇਜ ਦੇ।
ਨਹੀਂ ਮਾ ਆ ਦੇਖੋ, ਇਸੇ ਨਹੀਂ ਲਿਆਂਦਾ ਸਮਾਨ,
ਆ ਲੈ ਜਾ ਫਿਰ ਮੈਂ ਮੋੜ ਕੇ ਮੈਂ
ਹੈਂ?
ਲੈ ਜਾਣਾ ਫਿਰ।
ਮਹਿੰਗਾ ਬਣਦਾ ਇਹ ਵੀ ਅੱਠ ਨੌ ਸੌ ਦਾ ਬਣਦਾ। ਆ ਜਾ ਐਂ ਮਾਫੀ, ਚੱਲ ਮਾਫੀ ਮੰਗ ਲੈ, ਕੋਈ ਨਹੀਂ, ਮਾਫੀ ਮੰਗ ਲੈ।
ਮਾਫੀ ਉਹਦੇ ਦੀ ਉਹਦੇ ਨੂੰ ਮੇਥੋਂ ਮਾਫੀ ਮੰਗਾਈ ਜਾਂਦਾ।
ਓਏ ਮਾਫੀ
ਮੈਂ ਸੱਚ ਬੋਲ ਦੂੰ।
ਮਾਫੀ, ਓਏ ਮਾਫੀ ਮੰਗ ਲੈ, ਇੰਨਾ ਵੀ ਗੁੱਸਾ ਕਾਹਦਾ? ਪ੍ਰਧਾਨ ਜੀ ਮਾਫੀ ਮੰਗਦਾ ਜੀ ਮੁੰਡਾ, ਪੈਰੀ ਹੱਥ ਲਾ ਦੇ, ਮਾਫੀ ਮੰਗਦਾ ਮੁੰਡਾ।
ਬਸ ਮਾਫ ਕਰ ਦੂੰ, ਮਾਫ ਕਰ ਦੂੰ। ਜੀ ਨਹੀਂ ਲੱਗਿਆ ਪ੍ਰਧਾਨ ਜੀ ਤੁਹਾਡੇ ਬਿਨਾਂ।
ਓਹੋ ਲੈ, ਐ ਨਾ ਕਰੋ ਬਾਲਾ, ਐ ਨਾ ਬਾਲਾ ਉਹ ਕਰੋ ਜੀ।
ਪ੍ਰਧਾਨ ਜੀ, ਮੇਰਾ ਜੀ ਨਹੀਂ ਲੱਗਿਆ ਜੀ ਤੁਹਾਡੇ ਬਿਨਾਂ।
ਨਾਲੇ ਲੜਦੇ ਹੋ, ਨਾਲੇ ਇਕੱਠੇ,
ਆ ਤਾਂ ਆਪਣੇ ਜਮਾਤਾ ਵਾਂਗੂ ਪਾਲਾ, ਮੈਂ ਕਿਹੜਾ ਕੁਛ ਲੁਕੋਇਆ ਇਹ ਤੋਂ।
ਨਾਲੇ ਤੁਸੀਂ ਆਪਸ ਚ ਲੜ ਪਏ ਨੇ, ਨਾਲੇ ਇਕੱਠੇ, ਫੇਰ ਉਹੀ ਗੱਲ ਹੈ ਜੀ।
ਪ੍ਰਧਾਨ ਜੀ, ਮੈਂ ਤਾਂ ਗੱਲਾਂ 'ਚ ਆ ਗਿਆ ਜੀ।
ਐ ਨਹੀਂ ਕਰਦੇ ਹੁੰਦੇ। ਮੈਂ ਕਿਹਾ ਦਾ ਨਿੱਗਰ ਹੈ ਪੂਰਾ, ਹੱਥ ਚ ਤਾਂ ਫੜ ਕੇ ਦੇਖੋ ਜੀ।
ਪਰ ਰੋਟੀ ਨਹੀਂ ਖਾਧੀ ਉਹਦੇ ਦੀ। ਕਿਹੜਾ ਲੋਹਾ ਉਹ ਟਾਟਾ ਦਾ ਹੈ?
ਹਾਂ ਜੀ, ਚੱਕ ਕੇ ਲਿਆਂਦਾ ਜੀ।
ਮੈਨੂੰ ਤਾਂ ਆਪ ਉਹੀ ਲੱਗਦਾ। ਨਾਲ ਆ ਚੱਕੋ, ਲਾਓ ਇਹਦੇ ਰੇਤੀ।
ਹੈਂ? ਕਿਹੜੀ ਗੈਂਗ ਤੋਂ ਖੋਇਆ ਹੈ?
ਇਹ ਤਾਂ ਜੀ ਬਸ ਐਂ ਗੋਲ ਕਰਤਾ ਜੀ, ਗੋਲ ਕਰਤਾ ਜੀ।
ਇਹਦਾ ਚੱਕ ਲਿਆ, ਕਿਤੇ ਲੜਾਈ ਹੋਈ ਸੀਗੀ ਸੰਗਰੂਰ, ਇਹ ਤਾਂ ਮਗਰੋਂ ਡਿੱਗੇ ਚੱਕ ਲਿਆ।
ਕੀ ਬਾਤ ਹੈ।
ਅੱਜ ਅਖਬਾਰ ਕਿਵੇਂ ਪੜ੍ਹੀ ਜਾਂਦੇ ਹੋ ਜੀ?
ਉਹ ਤੇਰੀ ਮੈਂ ਤਾਂ ਫੋਟੋਆਂ ਦੇਖਦਾ ਤੇ ਮੈਨੂੰ ਕਿਹੜੇ ਤੋਂ ਕੁਛ ਉਠਾਉਣਾ ਆਉਂਦਾ ਨਾ ਆਪਾਂ ਨੂੰ ਫੜਨਾ।
ਹੂੰ
ਤੁਸੀਂ ਲਵਾ ਲਿਆ ਕਰੇ।
ਕਾਹਨੂੰ ਲਵਾਇਆ ਤਾਂ ਕਾਹਨੂੰ, ਉੱਥੇ ਜੱਥਾ ਲਈ ਫੜਦਾ ਸੀ।
ਅੱਛਾ,
ਮੰਜੇ ਤੇ ਪਿਆ ਸੀ, ਆਉਂਦਾ ਹੋਇਆ ਮੈਂ ਚੱਕ ਲਿਆ।
ਆਪਾਂ ਨੂੰ ਇੱਕ ਕੰਮ ਜਾ ਹੋਰ ਆਈ ਜਾਂਦਾ ਸੀਗਾ, ਫਿਰ ਆਪਾਂ ਹਾਂ ਕਰ ਦਾਂਗੇ, ਦੱਸੋ ਜਿਆਦਾ ਫਿਰ।
ਕਾਹਦਾ ਕੰਮ? ਕਾਹਦਾ ਕੰਮ? ਇੱਥੇ ਪੜਤਾ ਸੀ ਕੋਈ ਖਬਰ ਖਬਰ।
ਕੋਈ ਵੱਡਾ ਜਿਹਾ ਕੰਮ ਕਰੋ ਪ੍ਰਧਾਨ ਜੀ ਵੀ ਮਤਲਬ
ਮੈਂ ਤਾਂ ਤੁਹਾਨੂੰ ਆਪ ਹੀ
ਹੋਰ
ਹੋਰ ਹੀ
ਕਹਿਣਾ ਵੀ ਵੱਡਾ ਕਰੀਏ ਤਾਂ ਕਰੀਏ ਕੀ?
ਕੁਛ ਤਾਂ ਕਰੋ ਜੀ ਮਾੜਾ ਮੋਟਾ, ਇੱਕ ਮੁੰਡਾ ਜਿਹਾ ਤਾਂ ਹੈਗਾ ਹੈ।
ਤੁਸੀਂ ਪ੍ਰਧਾਨ ਜੀ ਬੰਦੇ ਮਾੜੇ ਕਾਂਡ ਕਰਨ ਵਾਲੇ ਹੋ, ਤੁਸੀਂ ਦੱਸੋ ਕੋਈ ਤੁਹਾਡੇ ਤਜਰਬੇ ਵਾਲਾ ਦੱਸੋ ਜੀ।
ਕੁੜੀ ਦੇ ਭਾਈ ਕਟਾਉਣ ਨੂੰ ਫਿਰਦਾ ਹੈਗਾ ਕੋਈ।
ਹਾਂ,
ਮੈਂ ਤਾਂ ਹਾਂ ਜੀ ਕਰੀ ਨਹੀਂ ਹੈਗੀ, ਮੈਨੂੰ ਸਹੀ ਨਹੀਂ ਲੱਗਿਆ।
ਨੋ ਹੈ ਨਹੀਂ,
ਹਾਂ
ਇਹੋ ਜਿਹਾ ਕੰਮ।
ਬਚਤ ਨਹੀਂ ਹੈਗੀ ਭਾਈਆਂ ਪੁਈਆਂ ਚੋਂ। ਇਹ ਤਾਂ ਅੱਗੇ ਕੁੱਟਦੇ ਹੁੰਦੇ ਯਾਰ, ਹੁਣ ਐਡੀ ਬਚਤ ਕਿੱਥੇ ਹੈ?
ਹਾਂ ਤੁਸੀਂ
ਹੂੰ
ਲੈ ਆਹ ਖਬਰ ਦੇਖੋ ਜੀ,
ਹੂੰ
ਹਾਂ
ਹੈਡਲਾਈਨ ਲੱਗੀ ਹੋਈ, ਵਿਆਹੀ ਬਰੀ ਔਰਤ ਦੋ ਬੱਚਿਆਂ ਦੀ ਮਾਂ ਛੱਡ ਕੇ ਭੱਜੀ ਆਪਣੇ ਪਤੀ ਸਮੇਤ ਸਾਰਾ ਪਰਿਵਾਰ,
ਹੂੰ
ਤੇਰੀ ਭੈਣ
ਪੈਸਾ ਸੋਨਾ ਚਾਂਦੀ ਸਾਰਾ ਕੁਝ ਚੱਕ ਕੇ ਹੋ ਗਈ ਘਰੋਂ ਫਰਾਰ। ਲੈ
ਬੇੜਾ ਬਾਈ ਜੇ ਤੇਰਾ ਮਰ ਜੇ ਤੂੰ ਇਹ ਜੀ ਦੋ ਦਬਾ ਕੇ ਛੱਡ ਗਈ।
ਆ ਜਵਾਕਾਂ ਜਣੀਆਂ ਵਾਲਿਆ ਭਾਈ ਨੇ ਨਾ ਉਹ ਆਉਣਾ।
ਹੋਰ ਆਹ ਨੀਚੇ ਛੋਟੇ ਅੱਖਰਾਂ 'ਚ ਵੀ ਲਿਖਿਆ ਹੋਇਆ, ਘਰ ਵਾਲਾ ਕਰਦਾ ਸੀ ਗੁੰਡਾਗਰਦੀਆਂ, ਬਾਹਰ ਅੰਦਰ ਬਸ ਉਹੀ ਗੱਲ ਹੈ, ਇਹ ਜ- ਜਿਹੜੇ ਗੁੰਡਾਗਰਦੀਆਂ ਵਾਲਾ ਕੰਮ ਆਹੀ ਤਾਂ ਹੁੰਦਾ ਜੀ ਅੱਜ ਕੱਲ। ਮੈਂ ਜਿਹੜਾ ਕਰਾਂ ਤੁਹਾਨੂੰ ਬੰਦਾ ਜਿਹਾ ਨਹੀਂ ਦਿਖਾਇਆ ਸੀਗਾ, ਉਹਦੇ ਨਾਲ ਵੀ ਵਿਚਾਰੇ ਨਾਲ ਹੀ ਹੋਇਆ।
ਹਾਂ
ਉਹ ਜਿਹੜੀ ਤੁਹਾਨੂੰ ਮੈਂ ਉਹਦੇ ਵੀਡੀਓ ਨਹੀਂ ਦਿਖਾਈ ਤੀ, ਜਿਹੜਾ ਇਹ ਜੇ ਕਹਿੰਦਾ ਸੀਗਾ ਮੈਂ ਬਦਮਾਸ਼ ਹੂੰ, ਮੇਰਾ ਬਾਪ ਬਦਮਾਸ਼ ਥਾ, ਮੇਰਾ ਦਾਦਾ ਵੀ ਬਦਮਾਸ਼ ਥਾ।
ਹਾਂ ਮੈਂ ਅੱਗੇ ਕੋਡੇ ਲੱਭਿਆ ਪਿੰਡੋਂ ਤਾਂ ਉੱਧਰ ਹੀ ਆ ਉਹ।
ਹਾਂ, ਉਹਦੀ ਵਿਚਾਰੇ ਦੀ ਘਰ ਵਾਲੀ ਭੱਜ ਗਈ ਤੀ।
ਤੁਹਾਡਾ ਬੇੜਾ ਬੈਠੇ
ਇਹਦਾ ਆਹੀ ਕੰਮ ਹੁੰਦਾ ਕਿ ਫਿਰ ਗੱਲ ਤਾਂ ਜੀ ਉਹੀ ਆ ਜਾਂਦੀ ਹੈ ਜਿਹੜਾ
ਇਹ ਭਾਈਆਂ ਕਿਉਂ ਨੇ ਬਈ? ਕੀ ਇਹਨਾਂ ਨੂੰ ਹੁਣ ਅੱਗੇ ਤੇ ਕੁੜੀਆਂ ਭਾਈਆਂ ਅੱਗੇ ਤਾਂ ਸੋਲਾਂ ਸਤਾਰਾਂ ਸਾਲ ਦੀਆਂ।
ਉਹੀ ਤਾਂ ਗੱਲ ਹੈ, ਹੁਣ ਜਵਾਕਾਂ ਨੇ ਭਾਈ ਦੀਆਂ ਨੇ।
ਗੱਲ ਗੱਲ ਇਹ ਹੋ ਗਈ ਨਾ ਬਾਈ, ਹੁਣ ਚੱਕਰ ਕੀ ਹੈਗਾ, ਹੁਣ ਘਰੇ ਨਹੀਂ ਜਿਆਦਾ ਬੰਦ। ਹੁਣ ਤੁਸੀਂ ਘਰੇ ਕਿੱਦੇ ਗਏ ਹੋ ਜੀ? ਤੁਸੀਂ ਆਪ ਹੀ ਸੋਚੋ, ਤੁਸੀਂ ਵੀ ਕਬੈਲੀ ਬਦਮਾਸ਼ ਹੋ, ਤੁਸੀਂ ਨਹੀਂ ਘਰੇ ਗਏ।
ਫਿਰ ਮੈਂ ਪ੍ਰੀਤੋ ਥੋੜੂ ਭੱਜੂਗੀ ਹੁਣ, ਪ੍ਰੀਤੋ ਤਾਂ ਊਂ ਗਈ ਹੋਈ ਆ
ਓਹੋ,
ਅਸੀਂ ਕਿਹੜਾ
ਹਫਤੇ ਦੀ।
ਮੈਂ ਭੱਜੀ ਹੋਈ ਨੀ- ਮੈਂ ਉਹ ਮੋਟਰਸਾਈਕਲ ਡਿੱਗਿਆ ਓਏ, ਉਹ ਮੋਟਰਸਾਈਕਲ ਡਿੱਗ ਗਿਆ ਨਾ, ਬਚ
ਪ੍ਰੀਤੋਂ ਨੂੰ ਕਹਿੰਦੇ ਆ ਜੀ, ਤੇਰੀ ਭੈਣ ਦੀ ਮੋੜ ਟੁੱਟ ਗਿਆ ਉਹ ਭੈਣ ਦੇ।
ਫਾਇਰ ਤਾਂ ਨਹੀਂ ਮਾਰਿਆ ਉਹ ਕਿੱਥੇ ਨੇ?
ਗਿਆ।
ਹੈ ਫਾਇਰ ਤਾਂ ਨਹੀਂ ਮਾਰਿਆ ਕਿੱਥੇ ਨੇ?
ਦੇਖ ਓਏ, ਦੇਖੀ ਦੇਖੀ ਦੇਖੀ
ਪਤਾ ਨਹੀਂ ਇਹ ਓਏ ਲਾ ਨਾ ਚੱਲ,
ਨਾ, ਇੱਟ ਲਾ ਦੇ, ਇੱਟ ਲਾ ਦੇ।
ਦੇਖ ਆਲੇ ਗਲੇ ਦੇਖ ਕੇ ਕੋਈ ਫਾਇਰ ਨਾ ਮਾਰ ਗਿਆ ਹੋਵੇ।
ਨਾ ਨਾ,
ਇਹ ਸਾਰਾ ਦੁਸ਼ਮਣੀ ਦਾ ਆ ਪੰਗਾ ਹੈ।
ਜਿਵੇਂ ਹੁਣ ਆਪਾਂ ਗੱਲ ਕਰਦੇ ਸੀਗੇ,
ਮੈਂ ਤਾਂ ਇਹਦਾ ਹਵਾ ਨਾ ਡਿੱਗਿਆ ਹੀ,
ਵੇਖ ਲੋ ਕਿਤੇ ਮੇਰਾ ਊਂ ਤਾਂ
ਇਹਦਾ ਸਾਲਾ ਪਰਾਂ ਨੂੰ ਨਾ ਡਿੱਗ ਜੇ ਹੁਣ।
ਉਹ ਨਹੀਂ ਊਂ ਨਾ ਡਰਿਆ ਕਰੋ ਜੀ, ਉਹ ਮਿੱਟੀ ਦੇ ਸਟੈਂਡ ਦੱਬ ਗਿਆ, ਡਿੱਗ ਗਿਆ, ਉਹਰੇ ਗੱਲਾਂ ਜੀ ਦਾ
ਹੋਰ ਹੀ।
ਮੇਰੇ ਤਾਂ ਜਾਨ ਨਿਕਲ ਗਈ ਤੇ ਮਹਾ ਮਾਰੇ ਗਏ ਮੇਰੇ ਛਲੇ ਕੋ ਗੋਲੀ ਆ ਗਈ ਮਹਾ ਕਿਤੇ।
ਪਏ ਨੇ ਆਪਣੇ ਡਰਨ ਦੀ ਗੱਲ ਗੱਲ ਹੈ ਕੋਈ?
ਨਹੀਂ ਫਿਰ ਇਹ ਹੋ- ਹੋਰ ਪੜ ਕੋਈ ਖਬਰ ਤਾਂ ਫਿਰ ਮਾੜੀ, ਬਹੁਤ ਮਾੜੀ ਖਬਰ ਆ ਪੰਜਾਬ ਦੀ ਹੈ।
ਇਹ ਤਾਂ ਇਹ ਤਾਂ ਇਹ ਤਾਂ ਹਰ ਇੱਕ ਘਰ ਘਰ ਦੀ ਗੱਲ ਹੈ ਜੀ। ਹੁਣ ਜਿਹੜਾ ਬੰਦਾ ਭਲਾ ਆਪਦੇ ਘਰੇ ਨਹੀਂ ਟਾਈਮ ਦਿੰਦਾ ਹੈਗਾ ਜੀ, ਆਪਦੇ ਘਰੇ ਨਹੀਂ ਜਾਂਦਾ ਹੈਗਾ, ਸਾਰਾ ਦਿਨ ਰਾਤ ਨੂੰ ਬਾਹਰ ਫਿਰੀ ਜਾਂਦਾ, ਦਿਨੇ ਬਾਹਰ ਫਿਰੀ ਜਾਂਦਾ, ਘਰੇ ਫਿਰ ਕੁਛ ਤਾਂ ਹੋਊਗਾ ਹੀ।
ਫਿਰ ਹੁਣ ਬੰਦਾ ਕੰਮ ਵੀ ਕਰੂ, ਹੁਣ ਅੰਦਰ ਘਰੇ ਬੈਠ ਕੇ ਕੀ ਕਰੂ ਬੰਦਾ?
ਫਿਰ ਇਹ ਸਾਰਾ ਕੁਝ ਚਲਾਉਣਾ ਪੈਂਦਾ ਜੀ, ਜਿਵੇਂ ਬੰਦੇ ਨੂੰ ਕੰਮ ਵਾਸਤੇ ਟਾਈਮ ਦੇਣਾ ਹੈ।
ਉਹ ਯਾਰ ਕੰਮੀ ਵਾਲਾ ਇੱਕ ਚੀਜ਼ ਹੀ ਬਣੂ, ਜਾਂ ਤਾਂ ਯਾਰ ਬੰਦੇ ਦਾ ਨਾਮ ਬਣੂਗਾ ਜਾਂ ਫਿਰ ਬੰਦਾ ਘਰੇ ਟਾਈਮ ਦਿੱਤਾ ਜਾਊ।
ਹਾਂ ਜਾ ਫਿਰ ਘਰੇ ਘਰੇ ਹੁਣ ਜਨਾਨੀਆਂ ਦੀ ਕੁੱਛੜ ਚ ਕਿੱਥੋਂ ਵੜ ਕੇ ਬੈਠ ਗਏ?
ਫਿਰ ਬਸ ਫਿਰ ਭਾਈ ਘਰ ਵਾਲੀਆਂ ਛੱਡ ਦੋ,
ਹਾਂ, ਨਾਲੇ ਜਿਹੜਾ ਜਨਾਨੀ ਪਿੱਛੇ ਲੱਗ ਗਿਆ ਯਾਰ, ਉਹ ਤਾਂ ਬੈਲੀ ਬਣ ਹੀ ਨਹੀਂ
ਫਿਰ ਭਾਈ ਘਰ ਵਾਲੀਆਂ ਛੱਡ ਦੋ, ਉਹੀ ਗੱਲਾਂ ਨੇ ਜੀ।
ਉਹ ਤਾਂ ਬੈਲੀ ਬਣ ਨਹੀਂ
ਸਕਦਾ।
ਫਿਰ ਵਿਆਹ ਉਹੀ ਤਾਂ ਗੱਲ ਹੈ ਜੀ, ਵਿਆਹ ਨਾ ਕਰਾਵੇ ਬੈਲੀ ਬੰਦਾ।
ਸਕਦਾ।
ਹਾਂ
ਵਿਆਹ ਵੀ ਜ਼ਰੂਰੀ ਹੈ, ਗਾਹਾਂ ਆਪਦੀ ਲਾਜ ਨੂੰ ਛੁਮਾਉਣਾ ਹੁੰਦਾ, ਬਾਹਰ ਚ ਤਾਂ ਲਾਜ ਹੀ ਬਣੂਗੀ ਹੁਣ।
ਓਏ ਹਾਂ, ਹੂੰ,
ਨਹੀਂ ਆਏ ਫਿਰ ਉਹ ਦ- ਲਾਤ ਬਣੂਗੀ, ਫਿਰ ਗ- ਘਰੇ ਵੀ ਟਾਈਮ ਦੇਉ ਨਾ ਜੀ।
ਤੂੰ ਐਂ
ਜਨਾਨੀ ਪਿੱਛੇ ਲੱਗ ਕੇ ਬੈਲੀ ਨਹੀਂ ਬਣਿਆ ਜਾਂਦਾ।
ਤੂੰ ਤਾਂ ਤਾਂ ਨਹੀਂ ਕਿਤੇ ਮਾੜੀ ਧੂੜੀ ਸੁਣੀ ਪ੍ਰੀਤੋ ਦੀ ਕੋਈ ਗੱਲ ਪਿੰਡ? ਤੂੰ ਚੱਲ ਘਰੇ ਤਾਂ ਨਹੀਂ ਪਤਾ ਹੁੰਦਾ, ਪਿੰਡ ਚ ਰਹਿਣੀ
ਊਂ ਐ ਜੀ ਮਾੜੀ ਧੂੜੀ ਦੇਖੋ, ਜਿਹਨੇ ਕੋਈ ਇਹੋ ਜਿਹਾ ਜਿਹਨੇ ਕੋਈ ਕਾਂਡ ਕਰਨਾ ਹੁੰਦਾ ਨਾ ਜੀ।
ਨਹੀਂ ਤਾਂ ਮੇਰੀ ਗੱਲ ਸੁਣ, ਤੇਰੀ ਤੇਰੀ ਮੈਨੂੰ ਐ ਤੇਰੀ ਚਾਚੀ ਇਹ ਜੀ ਤਾਂ ਨਹੀਂ ਲੱਗਦੀ ਹੈਂ?
ਨਾ ਜੀ, ਆਂਟੀ ਤਾਂ ਠੀਕ ਹੈ ਜੀ।
ਨਾ
ਹਫਤਾ ਹੋ ਗਿਆ ਗਈ ਨੂੰ, ਆਈ ਨਹੀਂ ਹਲੇ ਤੱਕ।
ਹੈ
ਕਿੱਥੇ ਗਈ ਹੋਈ ਹੈ ਜੀ?
ਕਹਿੰਦੀ ਤੂੰ ਪੇਕੀ ਗਈਆਂ। ਮੈंने ਮੈਂ ਤਾਂ ਉੱਥੇ ਫੋਨ ਤਾਂ ਬੰਦ ਹੁੰਦਾ ਮੇਰਾ, ਕਿਹੜਾ ਚੱਕਦੇ ਨੇ ਫੋਨ, ਮੇਰੀ ਬਣਦੀ ਨਹੀਂ ਸਹੁਰਿਆਂ ਨਾਲ।
ਉਹ ਪ੍ਰਧਾਨ ਜੀ ਇੱਕ ਗੱਲ ਹੈ, ਮੈਂ ਇੱਕ- ਮੈਂ ਚਲੋ ਗ- ਮੈਂ ਤਾਂ ਤੁਹਾਡੇ ਤੋਂ ਅੱਧੀ ਉਮਰ ਹੈ ਜੀ, ਮੈਂ ਤਾਂ ਆਪਦੇ ਤਜਰਬੇ ਦੀ ਗੱਲ ਦੱਸਦਾ ਵੀ ਜਿਹੜੀ ਨੇ ਐ ਮਾੜਾ ਮੋਟਾ ਕੋਈ ਕਾਂਡ ਕਰਨਾ ਹੁੰਦਾ ਨਾ, ਉਹ ਉਹਦੀ ਕੋਈ ਗੱਲ ਨਹੀਂ ਉੜਦੀ ਹੁੰਦੀ ਐ, ਉਹ ਤਾਂ ਸਿੱਧਾ ਕਰ ਹੀ ਦਿੰਦੇ ਹੁੰਦੀ ਹੈ ਜੀ।
ਮੜੀ ਗੌਰ ਕਰ ਵੀ। ਹਾਂ
ਇਹ ਵੀ ਗੱਲਾਂ ਦਾ ਫਰਕ ਹੁੰਦਾ।
ਹੂੰ, ਪਹਿਲਾਂ ਭਾਫ ਨਹੀਂ ਕੱਢਦਾ।
ਗੌਰ ਤਾਂ ਯਾਰ ਜ਼ਰੂਰੀ ਹੈ ਬਾਈ, ਬਾਈ ਗੌਰ ਤਾਂ ਜ਼ਰੂਰੀ ਹੈ।
ਹਾਂ, ਪਹਿਲਾਂ ਨਹੀਂ ਭਾਫ ਕੱਢਦਾ ਜੀ।
ਕੋਈ ਹੋਰ ਹੋਰ ਨਿਸ਼ਾਨੀ ਕੋਈ
ਇਹਦੀ ਨਿਸ਼ਾਨੀ ਹੁੰਦੀ ਹੈ,
ਲੱਛਣ ਵੀ ਜਨਾਨੀ ਦੇ ਲੱਛਣ ਪਤਾ ਲੱਗ ਜਾਣ ਪਹਿਲਾਂ।
ਬੰਦੇ ਨਾਲ ਲੜਾਈ ਹੁੰਦੀ ਰਹਿੰਦੀ ਹੈ ਜੀ ਦਿਨ ਭਰ ਦਿਨ।
ਹਾਂ,
ਲੜਾਈ ਤਾਂ ਮੇਰੇ ਨਾਲ ਬਹੁਤ ਹੁੰਦੀ ਆ,
ਅੱਛਾ ਜੀ।
ਅੱਛਾ ਜੀ, ਇਹ ਫਿਰ ਸੰਕਟ ਸੰਕੋਚ ਉਧਰ ਜੀ ਨੂੰ ਹੀ ਨਹੀਂ
ਲੜਦੀ ਤਾਂ ਬਹੁਤ ਆ ਮੇਰੇ ਨਾਲ।
ਹਾਂ, ਇਹ ਤਾਂ ਸੰਕੇਤ ਬਣ ਰਹੇ ਨੇ ਜੀ।
ਜਾ ਰਹੇ। ਹੂੰ,
ਜਿੱਦਾਂ ਦੇ ਮੀਂਹ ਪੈਣ ਲੱਗੇ ਨੇ ਉਦੋਂ ਦੀ ਗਈ ਹੋਈ ਆ।
ਹੂੰ ਪ੍ਰਧਾਨ ਜੀ।
ਜੁਮੇ ਦੀ ਵੀਰਵਾਰ ਨੂੰ ਵੀਰਵਾਰ ਨੂੰ ਮੱਥਾ ਟੇਕਿਆ ਸੀ, ਜੁਮੇ ਜੁਮੇ ਦੀ ਗਈ ਹੋਈ ਹੈ।
ਉਹ ਪ੍ਰਧਾਨ ਜੀ, ਆ ਮੀਂਹ ਕਣੀ ਵਾਲੇ ਦਿਨਾਂ 'ਚ ਤਾਂ ਉਹੀ ਜਨਾਨੀ ਦੇ ਨੇੜੇ ਤੇੜ ਰਹਿਣਾ ਚਾਹੀਦਾ ਹੈ। ਆਹੀ ਦਿਨਾਂ 'ਚ ਹੀ ਹੁੰਦੇ ਹੁੰਦੇ ਨੇ ਇਹ ਕਾਂਡ ਜੇ।
ਤੇ ਬੇੜਾ ਬੈਜੇ ਦਾ ਮਰਜੇ ਪੜਾ ਹੈ
ਓਏ ਇਹ ਸੱਪ ਖੁੱਡਾਂ ਚੋਂ ਆ ਮੀਂਹ ਵੇ- ਮੀਂਹ ਦੇ ਪਾਣੀ ਨਾਲ ਹੀ ਨਿਕਲਦੇ ਆ ਬਾਹਰ, ਤੁਸੀਂ ਸਮਝਦੇ ਨਹੀਂ ਜੀ।
ਹਾਂ,
ਨਾ।
ਤੁਸੀਂ ਗੌਰ ਕਰੋ ਜੀ। ਲੈ ਹੁਣ।
ਉਹੀ ਥੋੜੀ ਨਾ ਗਾਣੇ ਬਣੇ ਹੋਏ ਨੇ, ਸਾਉਣ ਦੀ ਝੜੀ ਨਹੀਂ ਲੱਗੀ ਸਾਉਣ ਦੀ ਝੜੀ, ਮੈਂ ਵੀ ਖੜਾ ਕੋਠੇ ਤੂੰ ਵੀ,
ਹਾਂ ਹਾਂ,
ਉਹੀ ਗੱਲਾਂ ਨੇ ਫਿਰ ਇਹ।
ਤੁਸੀਂ ਗੌਰ ਕਰੋ ਜੀ।
ਮਾੜਾ ਜਿਹਾ ਗੌਰ ਰੱਖਣੀ ਚਾਹੀਦੀ ਹੈ ਜੀ ਇਹ ਚੀਜ਼ਾਂ ਦੀ, ਮੈਂ ਤਾਂ ਇਹ ਕਹਿਣਾ।
ਬਈ ਇਹ ਜੀ ਖਬਰ ਤਾਂ ਫੂਕਦੇ ਨੇ ਤੇ ਲਾਉਂਦੇ ਨੇ, ਭੱਜ ਗਈ ਭਜਾ ਗਈ ਫਿਰ।
ਫਿਰ ਉਹ ਤਾਂ ਜੀ ਹੁਣ ਜਦੋਂ ਪੰਜਾਬ 'ਚ ਜਿਹੜੀ ਗੱਲ ਹੋਊਗੀ ਹੁਣ ਲਾਉਣਗੀ।
ਇਹ ਤਾਂ ਕੰਮ ਹੈ ਜੀ ਇਹਨਾਂ ਦਾ।
ਕੰਮ ਕਿ ਬੈਂਗਣ ਦਾ ਇਹ
ਹੂੰ, ਲੈ
ਲੈ
ਜਨਾਨੀ ਕਿਸੇ ਦੀ ਭੱਜੀ ਖਬਰ ਉਰੇ ਲਾ ਦਿੰਦੇ ਨੇ। ਮੈਂ ਫੜ ਕੇ ਕਬਾੜ ਦਾ ਪਾੜ ਦੂੰ ਭੈਣ ਦੇ ਖਸਮਾਂ ਦੇ ਨੇ, ਕਹੇ ਜੀ ਗੱਲ ਠਾਈ ਆ ਉਰੇ।
ਚੱਲ ਲੈ
ਉਹ ਚੱਜ ਦੀ ਗੱਲ ਕਰੀਏ ਤੁਸੀਂ ਆ ਕੇ।
ਚੱਲ ਓਏ, ਮੈਂ ਤਾਂ ਕੀ ਚੱਜ ਦੀ ਗੱਲ ਕਰ ਰਿਹਾ। ਮਾੜਾ ਜਿਹਾ ਫਿਰ ਇਹਦੇ ਮੈਂ ਲਵਾ ਲਿਆ, ਮੈਂ ਟਕੋਰਾ ਮਾੜਾ ਜਿਹਾ ਕਰਾ ਲਿਆ ਮੈਂ ਜੀ ਇਹਨੂੰ ਤਿੱਖਾ।
ਤੂੰ ਮੇਰੀ ਗੱਲ ਸੁਣ, ਮੈਂ ਤਾਂ ਉੱਥੇ ਮੇਰੇ ਸਹੁਰੀ ਵੜਦਾ ਨਹੀਂ, ਤੂੰ ਮੇਰੇ ਨਾਲ ਚੱਲ, ਆਪਾਂ ਅੱਜ ਹੀ ਚੱਲ ਜਾਂ, ਗੱਡੀ ਕਰਾ ਲੈਨੇ ਇੱਥੋਂ ਕੜਾਈ ਤੇ।
ਹਾਂ ਓਹੋ ਪ੍ਰਧਾਨ ਜੀ, ਏਡੀ ਡਰਨ
ਆਏ
ਉਹ
ਵਾਲੀ ਗੱਲ ਨਹੀਂ ਹੈਗੀ, ਤੂੰ ਤਾਂ
ਉਸ
ਡਰਨ ਵਾਲੀ ਕਿਉਂ ਤਾਂ
ਸੀਰੀਅਸ ਲੈ ਕੇ ਫੋਨ
ਆਏ
ਫੋਨ ਵੀ ਲਾ
ਕਰਾਓ।
ਕੋਈ ਸਿ- ਸਿੱਧੇ
ਮੈਂ
ਫੜੋ, ਮੇਰੀ ਗੱਲ ਤਾਂ
ਮੱਥੇ ਆਉਂਗੇ ਲੜਾਈ ਹੋਈ ਆ, ਕੋਈ ਸ਼ੱਕ ਕਰਦੇ
ਤੁਹਾਡਾ ਫੋਨ ਨਹੀਂ ਚੱਕਦੀ,
ਲੜਾਈ ਕਿਉਂ?
ਹੂੰ
ਤੁਹਾਡਾ ਫੋਨ ਨਹੀਂ ਚੱਕਦੀ।
ਟੈਲੀਫੋਨ ਤਾਂ ਬੰਦ ਹੈ,
ਕੋਈ ਹੋਰ ਨੰਬਰ ਹੋਊਗਾ ਉਹਨਾਂ ਦੇ ਘਰਦਿਆਂ ਦਾ ਹੋਣਾ।
ਮੇਰੇ ਨਾਲ ਕਿੱਥੇ ਬੋਲਦੇ ਨੇ।
ਉਹ ਜੱਸੇ ਨੂੰ ਪੁੱਛਦਾ, ਜੱਸੇ ਤੋਂ ਲਵਾ ਕੇ ਦੇਖ ਲਓ ਟੈਲੀਫੋਨ।
ਕਿਸੇ ਹੋਰ ਤੋਂ ਲਵਾਓ, ਆਏ ਸਿੱਧੇ ਮੱਥੇ ਫਿਰ।
ਮੇਰੀ ਮੇਰੀ ਗੱਲ ਸੁਣ, ਲੱਥੇ ਲੱਗਣਾ ਪਾਪ ਕੱਟਿਓ
ਹਾਂ
ਤੁਹਾਡਾ ਨੰਬਰ ਬਲੌਕ ਕਰਤਾ ਹੋਣਾ ਤੁਸੀਂ ਨਾ ਜੀ ਕਿਸੇ।
ਕੀ ਹੁੰਦਾ ਉਹ?
ਉਹ ਬਲੌਕ ਹੋ ਜਾਂਦਾ ਜਦੋਂ ਆਪਾਂ ਕਿਸੇ ਨੂੰ ਬਲੌਕ ਕਰਦੇ ਨਾ, ਉਹ ਸਾਹਮਣੇ ਵਾਲੇ ਬੰਦੇ ਤੋਂ ਲੱਗਦਾ ਨਹੀਂ ਫੋਨ, ਐਂ ਦੱਸੀ ਜਾਂਦਾ ਹੀ ਬੰਦ ਹੈ।
ਹਾਂ, ਫੋਨ ਫੋਨ ਨਹੀਂ ਲੱਗਦਾ।
ਤੁਸੀਂ ਜੱਸੇ ਦੇ ਫੋਨ ਤੋਂ ਫੋਨ ਦੱਸਿਓ ਨਾ, ਕੱਲ ਨਾ ਦੱਸਿਓ ਵੀ ਗੱਲ ਕੀ ਹੈ। ਜੱਸੇ ਦੇ ਫੋਨ ਤੋਂ ਫੋਨ ਲਵਾ ਲਓ, ਜੇ ਭਾਈ ਉਧਰੋਂ ਵੀ ਬੰਦ ਹੈ ਫੇਰ ਤਾਂ ਸੱਚੀ ਉਹ ਗੱਲ ਹੈ ਕੋਈ।
ਹੂੰ ਹਾਂ ਨਾ ਇਹ ਜਾਏ ਕਿਉਂ ਬੋਲਦਾ ਤੂੰ ਕਰ। ਮੈਂ ਤੂੰ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਹੈਪੀ, ਮੇਰੀ ਗੱਲ ਸੁਣ ਪੁੱਤ, ਤੂੰ ਵੀ ਤੂੰ ਵੀ ਮੇਰਾ ਜਵਾਕ ਹੈ,
ਮੈਂ ਤਾਂ ਕਹਿਣਾ ਜੀ, ਮੈਂ ਤਾਂ ਕਹਿਣਾ ਵੀ ਹੈ ਨਹੀਂ।
ਹੂੰ
ਮੇਰੇ ਮੇਰੇ ਤਾਂ ਮੇਰੇ ਕਿਹੜਾ ਲਾਦਾ, ਮੇਰੇ ਤਾਂ ਤੁਸੀਂ ਹੋ ਦੋਏ
ਅਸੀਂ ਹਾਂ ਜੀ, ਅਸੀਂ ਹਾਂ ਜੀ।
ਹਾਂ ਹਾਂ,
ਹੈ
ਹਾਂਜੀ ਹਾਂਜੀ
ਇਹ ਤਾਂ ਹੈ ਜੀ।
ਹੈ। ਕੱਲ ਨੂੰ ਰੋਟੀ ਤੁਹਾਨੂੰ ਮਿਲੂਗੀ,
ਹਾਂਜੀ। ਹੂੰ
ਹੂੰ
ਮੈਂ ਤਾਂ ਤੁਹਾਨੂੰ ਵਿਆਹੂੰ ਹੈ।
ਹੂੰ
ਅਸੀਂ ਵੀ ਤੁਹਾਨੂੰ ਦੇਵਾਂਗੇ ਰੋਟੀ ਜੀ, ਸਾਡੇ ਕਿਹੜਾ ਕੋਈ ਹੈਗਾ।
ਪਰ ਉਹੀ ਗੱਲ ਆ, ਮੈਂ ਮੇਰੀ ਗੱਲ ਸੁਣੋ, ਤੁਹਾਡੀ ਮਾਂ ਸਮਾਨ ਹੈ ਉਹ ਹੈ।
ਹਾਂ,
ਮੇਰੀ ਗੱਲ ਸੁਣੋ, ਆਪਾਂ ਕੋਈ ਗੱਡੀ ਕਰਾਉਣੇ ਆ, ਛੋਟਾ ਹਾਥੀ ਕਰਾ ਲੈਂਦੇ ਹਾਂ।
ਆਪਾਂ ਇਹ ਕੰਮ ਕਰਾਂਗੇ ਕੱਲ੍ਹ ਨੂੰ, ਅੱਜ ਜੱਸੇ ਵਾਲਾ ਕੰਮ ਕਰਕੇ ਦੇਖੋ ਇੱਕ ਵਾਰੀ ਮਾੜਾ ਜਿਹਾ
ਹਾਂ ਮੈਂ ਮੇਰੀ ਗੱਲ
ਤੁਸੀਂ ਇੱਕ ਵਾਰ ਦੇਖੋ ਤਾਂ ਸਹੀ।
ਪਤਾ ਤਾਂ ਲੱਗੇ।
ਸੁਣੋ, ਮੈਂ ਘਰੇ ਜਾਂਦਾ, ਮੈਂ ਜਿੱਥੇ ਤੋਂ ਟੈਲੀਫੋਨ ਲਵਾਉਣਾ,
ਠੀਕ ਹੈ ਜੀ, ਬਸ ਠੀਕ।
ਹੂੰ
ਨਹੀਂ ਫਿਰ ਕੱਲ੍ਹ ਨੂੰ ਸਵੇਰੇ ਛੋਟਾ ਹਾਥੀ ਕਰਾ ਕੇ ਆਪਾਂ ਪਿੰਡ ਚੱਲਦੇ ਹਾਂ ਉਹਦੇ।
ਹਾਂ
ਬਸ ਠੀਕ ਹੈ,
ਠੀਕ ਆ?
ਐਂ ਕਰ, ਪ੍ਰਧਾਨ ਨੂੰ ਪ੍ਰਧਾਨ ਨੂੰ ਛੱਡ ਕੇ ਆ ਘਰ
ਮੈਂ ਤਾਂ ਮੇਰੀ ਗੱਲ ਸੁਣੋ, ਮੈਨੂੰ
ਘਰੇ ਛੱਡ ਗਿਆ ਮੈਂ।
ਤੱਕ ਲਾ ਕੇ ਆ। ਹਾਂ
ਮੈਨੂੰ ਮੈਨੂੰ ਘਰੇ ਛੱਡਿਆ, ਮੈਨੂੰ ਪਿੰਡ ਦੀ ਕਣਕਾਂ ਬਾੜੀ ਲਵੇ ਖੜਾ ਜੋ ਬਾਰੇ ਬਾਰੇ ਉਹਨੂੰ ਸੌਰੀ ਮੇਰੇ,
ਹਾਂ, ਮੈਂ ਉੱਥੇ ਲਾ ਜੂਗਾ।
ਹਾਂ
ਤੁਸੀਂ ਆਪ ਵਗ ਜਿਓ ਗਾਹਾਂ।
ਜਾ ਜਾ ਜਾ
ਠੀਕ ਹੈ, ਕੋਈ ਨਹੀਂ,
ਚੱਲ
ਜਾ ਤੂੰ ਹੁਣ ਇੱਕ ਵਾਰੀ
ਇਹਦਾ ਇਹ ਫਿਰ ਕੱਲੂ
ਮੈਨੂੰ ਲਾ ਕੇ
ਪ੍ਰਧਾਨ ਨੂੰ ਛੱਡ ਕੇ ਆ।
ਕਰਦੇ।
ਕਿਸੇ ਲਵੇ ਗਾਹਾਂ ਨਾ ਗੱਲ ਕਰਿਓ, ਪਾਪੀ ਦਾ ਹਿਰਦੇ ਕੋਈ ਬੜੀ ਇੱਜ਼ਤ ਹੈ ਮੇਰੀ, ਸਾਰੀ ਰੋਲ ਦੂ ਜਾਏ ਪੂਰੀ ਹੈ ਜੀ।
ਹਾਂ ਕਿਸੇ ਨੂੰ ਕੀ ਦੱਸਣਾ ਹੈ। ਉਹ ਨਹੀਂ, ਮੈਂ ਕਿਹਾ ਜਮਾ ਨਹੀਂ ਦੱਸਦਾ ਹੈਗਾ ਜੀ, ਤੁਸੀਂ ਜਾਓ ਛੇਤੀ ਜਾਓ।
ਹਾਂ ਮੱਛਾ ਬੇੜਾ ਹੋਇਆ ਤੀ ਵਿਆਹ ਵੱਲੋਂ।
ਮਹਾ ਜਾਓ ਜਾਓ ਜੀ।
ਕਮੀ ਵਾਲਿਆ
ਤੇਰੇ ਕੋਲ ਪੰਜਾਹ ਕੁ ਰੁਪਈਆ ਹੈ?
ਹਾਂ ਹਾਂ, ਗੂਗਲ ਪੇ 'ਚ ਨੇ,
ਓਏ ਆਹਾ
ਫੋਨ 'ਚ ਤਾਂ ਹੈ ਨਹੀਂ।
ਪੈਸੇ ਰੱਖੇ ਵੀ ਕਰੋ, ਫੂਕ
ਆ ਵੀ ਪਵਾਵਾਂਗੇ ਟਾਪਾ ਯਾਰ।
ਉਹ ਆ ਲਾਂਗੇ, ਇਹਦੇ ਬਿਨਾਂ ਕੀ ਯਾਰ ਇੰਜਣ ਖੜਦਾ ਹੈਗਾ।
ਲਿਆ ਕਰੋ। ਹੈਪੀ ਤੇਰੇ ਕੋਲ ਹੈ ਪੰਜਾਹ ਰੁਪਈਏ? ਓਏ
ਨਾ ਯਾਰ, ਨੁਕਸਾਨ ਹੋ ਗਿਆ ਜੀ।
ਤੁਸੀਂ ਛੇਤੀ ਜਾਓ ਜੀ, ਗੱਲਾਂ ਕਾਹਨੂੰ ਕਰੀ ਜਾਂਦੇ ਹੋ ਜੀ, ਟਾਈਮ ਖਰਾਬ ਕਰੀ ਜਾਂਦੇ ਹੋ।
ਗੱਲਾਂ ਕਿੱਥੇ ਕਰਦਾ,
ਆ ਨੁਕਸਾਨ ਤਾਂ ਪਹਿਲੀ ਹੋ ਗਿਆ ਜੀ, ਮੇਰਾ ਲਾਈਟ ਟੁੱਟ ਗਈ ਮੋਟਰਸਾਈਕਲ ਦੀ।
ਜਾਓ ਜੀ।
ਲੈ ਚੱਲ ਕੇ ਮੇਰੀ ਗੱਲ ਸੁਣ, ਆ ਤਾਂ ਫੜਾ ਦੇ ਮੈਨੂੰ, ਇਹ ਤਾਂ ਤੂੰ ਕੀ ਕਰਾਏਂਗਾ ਮੇਰੇ ਮੇਰੇ ਲਵੇ ਹੋਰ ਨਾ ਕਿੱਥੇ ਲਵੇ ਗੱਲ ਕਰਿਓ।
ਹੈਂ ਓਹੋ ਨਾ ਨਾ ਨਾ, ਜਾਓ।
ਠੀਕ ਆ ਪੰਡਤ?
ਹੈਪੀ ਲੱਗੇ ਵੀ ਨਾ ਕਰ।
ਨਾ ਬਾਲੀ ਗੱਲ ਨਾ ਦੱਸ ਤੁਸੀਂ ਅੰਦਰ ਕੀ ਗੱਲ ਹੋਊ, ਬਸ ਕੱਲੀ ਆਪਸ ਚ ਰੱਖਿਓ।
ਹੈਪੀ ਨੂੰ ਵੀ ਕਹੀ ਜੀ ਕਿਆ ਤੂੰ।
ਬਸ ਉਹ ਤਾਂ ਉਹ ਹੁਣ ਤਾਂ ਮੈਂ ਤੇਰ ਦੂੰ ਤੇਰ ਦੂੰ।
ਹੋਰ ਆਪ ਤੂੰ ਤਾਂ ਮੇਰਾ ਪੁੱਤ ਹੈ। ਹਾਂ, ਆਹੋ, ਆ ਗਿਆ ਆ ਗਿਆ, ਚੱਲ।
ਮੈਂ ਕਹਣਾ ਸੱਚੀ ਉਹ ਭੱਜ ਗਈ।
ਚੰਗਾ ਫਿਰ।
ਆਉਣਾ ਮੈਂ ਛੱਡ ਕੇ।
ਹਾਂ ਹਾਂ, ਹੁਣ ਤਾਂ ਜਾਓ ਚਾਹੇ ਨਾ ਜਾਓ, ਉਹ ਤਾਂ ਗਈ ਪਹਾੜੋਂ ਪਾਰ।